ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੌਣੀ, ਕੌਣੀ ਪਿੰਡ ਦੋਦੇ ਪਿੰਡ ਦੇ ਬਿਲਕੁਲ ਨਾਲ ਹੈ। ਸੋ ਦੋਦਾ ਕੌਣੀ ਜੁਆਇੰਟ ਜਿਹਾ ਨਾਮ ਲਿਆ ਜਾਂਦਾ ਕਿਉਂਕਿ ਦੋਨੇ ਵੱਡੇ ਪਿੰਡ ਨਾਲ ਨਾਲ ਹੀ ਹੈ। ਇਹਦੇ ਇੱਕ ਪਾਸੇ ਮੱਲਣ ਪਿੰਡ ਰਹਿ ਜਾਂਦਾ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਦੋਸਤੋ ਤੇ ਤਹਿਸੀਲ ਗਿੱਦੜਬਾਹਾ ਇਹਨਾਂ ਪਿੰਡਾਂ ਨੂੰ ਲੱਗਦੀ ਹੈ। ਬਠਿੰਡੇ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੀ ਜਿਹੜੀ ਸੜਕ ਹੈ, ਸਟੇਟ ਹਾਈਵੇ ਹੈ ਜਿਹੜਾ, ਉਹਦੇ ਉੱਪਰ ਇਹ ਪਿੰਡ ਰਹਿ ਜਾਂਦੇ ਆ ਦੋਨੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਦੂਜੀ ਵੀਡੀਓ ਹੈ। ਅੱਜ ਤੋਂ 2 ਸਾਲ ਪਹਿਲਾਂ ਇੱਕ ਵੀਡੀਓ ਬਣਾਈ, ਪਹਿਲੀ ਵਾਰ ਉਦੋਂ ਬਾਈ ਨੂੰ ਮਿਲੇ ਸੀ ਤੇ ਇਸ ਬਾਈ ਕੋਲ ਜਿਹੜੀਆਂ ਮੱਝਾਂ ਰੱਖੀਆਂ ਹੈ, ਮੁਰਾ ਨਸਲ ਸਾਂਭੀ ਹੈ, ਉਹ ਬੜੀ ਬਾਕਮਾਲ ਹੈ। ਪਿੱਛੇ ਪਨੀਰੀ ਜਦੋਂ ਤੁਸੀਂ ਕੱਟੀਆਂ ਝੋਟੀਆਂ ਦੇਖੋਗੇ ਤਾਂ ਇਹ ਵੀ ਤੁਹਾਨੂੰ ਦੱਸਣਗੀਆਂ ਵੀ ਵਾਕਈ ਘਰ 'ਚ ਜਿਹੜੇ ਪਸ਼ੂ ਬਾਈ ਸ਼ੌਕੀਨ ਵੀ ਰੱਖਦਾ ਤੇ ਬਰੀਡ ਵੀ ਇਹਨਾਂ ਦੀ ਸੰਭਾਲੀ ਹੋਈ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ 'ਚ ਮੇਨ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ ਜਿਹੜੀ ਵਿਕਰੀ ਵਾਸਤੇ ਹੈ, ਤਿਆਰ ਹੈ। ਡਿਟੇਲ 'ਚ ਗੱਲਬਾਤ ਕਰਾਂਗੇ ਦੋਸਤੋ। ਬਹੁਤ ਸੋਹਣੇ ਥਣ ਹਵਾਨੇ ਦੀ ਇਹ ਝੋਟੀ, ਢਾਂਚੇ ਵੱਲੋਂ ਵੀ ਸੋਹਣੀ ਹੈ। ਇਹ ਤੋਂ ਬਿਨਾ ਇੱਕ ਮੱਝ ਹਜੇ ਟਾਈਮ ਤਾਂ ਲੈਂਦੀ ਹੈ ਸੂਣ 'ਚ, ਪਰ ਕਈ ਵਾਰ ਕਿਸੇ ਵੀਰ ਨੇ ਦੋ ਪਸ਼ੂ ਖਰੀਦਣੇ ਹੁੰਦੇ ਆ ਤਾਂ ਵੀਡੀਓ 'ਚ ਤੁਹਾਨੂੰ ਦਿਖਾ ਹੀ ਦਿਆਂਗੇ। ਇਹ ਝੋਟੀ ਵੀ ਫੋਰ ਸੇਲ ਹੈ, ਵੇਚ ਦੇਣੀ ਹੈ, ਪਰ ਇਹਦਾ ਅਜੇ ਟਾਈਮ ਬਾਕੀ ਹੈ। ਸੋ ਆਪਾਂ ਗੱਲਬਾਤ ਦੋਸਤੋ ਇਹਨਾਂ ਦੋਵਾਂ ਮੱਝਾਂ ਬਾਰੇ ਹੁਣ ਕਰਾਂਗੇ ਬਾਈ ਨਾਲ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਪਸ਼ੂ ਜਿਹੜਾ ਜੱਚਦਾ ਹੈ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਇਨਫੋਰਮੇਸ਼ਨ ਲਈਏ, ਪਹਿਲਾਂ ਇਸ ਝੋਟੀ ਬਾਰੇ ਜਾਣਕਾਰੀ ਲੈ ਲੈਂਦੇ ਹਾਂ। ਇਹਨੂੰ ਬਾਹਰ ਬੱਧਾ ਹੋਇਆ, ਉਸ ਤੋਂ ਬਾਅਦ ਚ ਆਪਾਂ ਦੂਜੀ ਜਿਹੜੀ ਮੱਝ ਅੰਦਰ ਖੜੀ ਹੈ ਉਹਦੀ ਇਨਫੋਰਮੇਸ਼ਨ ਲਵਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਆਪਣਾ।
ਸਤਿ ਸ੍ਰੀ ਅਕਾਲ ਬਾਈ। ਗੁਰਪਿਆਰ ਸਿੰਘ।
ਗੁਰਪਿਆਰ ਬਾਈ, 2 ਸਾਲ ਪਹਿਲਾਂ ਸ਼ਾਇਦ ਵੀਡੀਓ ਬਣਾਈ ਹੋਣੀ ਆਪਣੇ ਕੋਲ ਹਨਾ?
ਹਾਂਜੀ।
ਮੱਝ ਉਹ ਬੜੀ ਚੰਗੀ ਸੀ, ਉਹ ਵੀ ਪਸ਼ੂ ਹੁਣ ਵੀ ਸਾਰੇ ਚੰਗੇ ਆ। ਕਦੋਂ ਕਦਾ ਸ਼ੌਂਕ ਹੈ ਚੰਗੀਆਂ ਮੱਝਾਂ ਦਾ?
ਇਹ 10-15 ਸਾਲ ਹੋ ਗਏ ਸੀ।
ਅੱਛਾ, ਮੁਰਾ ਨਸਲ ਤੇ ਕੰਮ ਕਰ ਰਹੇ ਹੋ?
ਹਾਂਜੀ, ਮੂਰਾ ਸੀ।
ਠੀਕ ਹੈ। ਅੱਛਾ, ਜਿਹੜੀ ਉਹ ਝੋਟੀ ਮੱਝ ਵੇਚੀ ਸੀਗੀ ਆਪਾਂ, ਅੱਜ ਇੱਕ ਇਹ ਝੋਟੀ ਵੇਚਣ ਲੱਗੇ ਹੋ, ਇਹਦੀ ਇਹ ਉਸੇ ਮੱਝ ਦੀ ਤੀ ਹੈ?
ਉਸੇ ਮੱਝ ਦੀ ਇਹ ਜੀ।
ਠੀਕ ਹੈ। ਇਹ ਹੁਣ ਪਹਿਲਾ ਸੂਆ ਸੂਣ ਲੱਗੀ?
ਹਾਂਜੀ, ਇਹ ਪਹਿਲਾ ਸੂਆ ਜੀ।
ਇਹਦੀ ਉਮਰ ਅੰਦਾਜ਼ਾ ਕਿੰਨੀ ਹੋਊਗੀ?
ਇਹ ਹੋਊਗੀ 2.5 ਸਾਲ ਦੇ ਆਸ-ਪਾਸ, 2.5 ਤੋਂ 3।
2.5 ਤੋਂ 3 ਸਾਲਾਂ ਦੇ ਵਿੱਚ ਵਿੱਚ ਹੋਊਗੀ।
ਹਾਂਜੀ।
2 ਸਾਲ ਹੋ ਗਏ ਹੋਣਗੇ ਵੀਡੀਓ ਬਣਾਈ ਨੂੰ, ਜਾਨੀ ਉਦੋਂ ਪਿਛਲੇ ਸੂਏ ਦੀ ਹੋਊਗੀ ਤਾਂ 3 ਸਾਲ ਇਹਦੀ ਉਮਰ ਲਗਭਗ ਹੋ ਗਈ ਹੋਣੀ ਹੈ ਨਾ?
ਹਾਂ ਹਾਂਜੀ, ਉਹ ਤੋਂ ਪਿਛਲੇ ਦੀ ਸੀ।
ਠੀਕ ਹੈ। ਕਿੰਨੇ ਦਿਨ ਲੈ ਜੂ ਅੰਦਾਜ਼ਾ ਸੂਣ ਚ, ਕਿੰਨੇ ਕੁ ਦਿਨ ਬਾਕੀ ਹੈ?
ਬਸ ਜੀ ਆ ਤਿਆਰ ਹੀ ਆ ਝੋਟੀ ਦਾ, 2-4 ਦਿਨ ਲਾਊਗੀ।
2-4 ਦਿਨ ਹੀ ਲਊਗੀ, ਜਾਨੀ ਤਿਆਰੀ ਚ ਹੀ ਹੈ ਫੁੱਲ, ਹੈ ਨਾ?
ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ ਇਹਦਾ?
ਫੋਨ ਤੇ ਹੀ ਕਰ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ।
ਦੁੱਧ ਦਾ ਰਿਕਾਰਡ ਇਹਦੀ ਮਾਂ ਦਾ ਕਿੰਨਾ ਸੀਗਾ, ਕਿੰਨਾ ਕੁ ਦੁੱਧ?
ਇਹਦਾ ਜੀ 20 ਕਿਲੋ ਸੀਗਾ ਉਹਨਾਂ।
20 ਕਿਲੋ ਇਹਦੀ ਮਾਂ ਦੁੱਧ ਦਿੰਦੀ ਰਹੀ ਹੈ।
ਹਾਂਜੀ।
ਠੀਕ ਹੈ। ਹੋਏ ਪਾਸੇ ਮੜੇ ਦੋਸਤੋ, 3 ਸਾਲ ਉਮਰ ਅੰਦਾਜ਼ਾ ਹੈ, 2.5 ਤੋਂ 3 ਦੇ ਵਿੱਚ ਵਿੱਚ ਉਮਰ ਹੈ, ਪਹਿਲਣ ਝੋਟੀ। ਤੇ ਜਦੋਂ ਆਪਾਂ ਇਹਦੇ ਢਾਂਚੇ ਨੂੰ ਦੇਖਦੇ ਹਾਂ ਤੁਹਾਨੂੰ ਇਹ ਵੀ ਪਸੰਦ ਆਊਗਾ। ਕਾਲੀ ਫੁੱਲ ਹੈ, ਰੰਗ ਬਿਲਕੁਲ ਬਲੈਕ ਹੈ, ਗਰਦਨ ਦੀ ਲੰਬਾਈ ਨੋਟ ਕਰ ਲਿਓ। ਦੂਜੀ ਚੀਜ਼ ਜੋ ਮੈਂ ਦੇਖ ਰਿਹਾ, ਤੁਸੀਂ ਇਹਦਾ ਥਣ ਦਾ ਸਾਈਜ਼ ਦੇਖੋ, ਮੈਂ ਥੋੜਾ ਜ਼ੂਮ ਕਰੂੰਗਾ ਇੱਥੇ, ਬਾਅਦ ਚ ਆਪਾਂ ਤੋਰਾਂਗੇ ਵੀ, ਪਰ ਤੁਸੀਂ ਥਣ ਦੇਖੋ, ਸੇਮ ਸਾਈਜ਼ ਆ ਦੋਸਤੋ ਅਗਲੇ ਥਣ ਤੇ ਪਿਛਲੇ ਥਣ ਦਾ ਵੀ।
ਇੱਕੋ ਜਿਹੇ ਚਾਰੇ ਥਣ ਹੈ ਤੇ ਪੂਰੀ ਬਿੱਥੀ ਹੈ ਥਣਾਂ ਦੇ ਵਿੱਚ, ਉਹ ਤੁਸੀਂ ਇੱਥੋਂ ਦੇਖ ਹੀ ਸਕਦੇ ਹੋ। ਸੋ ਚੰਗੇ ਮੋਟੇ ਥਣ ਲੱਗੇ ਹੋਏ ਆ। ਆਮ ਦੁੱਧ ਵਾਲੀ ਮੱਝ ਦਾ ਥਣ ਮੋਟਾਈ 'ਚ ਹੁੰਦਾ, ਪਤਲਾ ਥਣ ਮੋਟੇ ਥਣ ਦੇ ਮੁਕਾਬਲੇ ਦੁੱਧ ਆਪਾਂ ਇਹ ਮੰਨਾਂਗੇ ਵੀ ਘੱਟ ਵਾਲੀ ਮੱਝ ਦੇ ਲੱਗੂਗਾ। ਤੋੜ ਕੇ ਦਿਖਾਉਣੇ ਆ ਬਾਈ, ਖੋਲ ਲਿਓ ਉਹਨੂੰ। ਸੋ ਇਹ ਪਹਿਲਣ ਝੋਟੀ ਦੋਸਤੋ, ਅੰਦਾਜ਼ਾ ਹੈ ਵੀ ਇਹ ਦੰਦੋਂ ਚਾਰ ਦੰਦ ਹੋਣੀ ਚਾਹੀਦੀ ਹੈ, ਪਰ ਤੁਹਾਨੂੰ ਅਸੀਂ ਉਮਰ ਦੱਸੀ ਹੈ, ਦੰਦਾਂ ਦਾ ਵੇਰਵਾ ਸਿਰਫ ਮੈਂ ਵੈਸੇ ਪਾਤਾ ਆਪਦੀ ਜੱਜਮੈਂਟ ਨਾਲ, ਦੰਦ ਦੇਖੇ ਨਹੀਂ। ਸੋ ਥੋੜਾ ਜਿਹਾ ਅੰਦਰ ਪਸ਼ੂ ਖਿੱਚ ਕੇ ਜਾਂਦਾ ਕਿਉਂਕਿ ਬਾਈ ਕੋਈ ਨਹੀਂ ਖੜ ਲੈਂਦੇ ਉੱਥੇ ਮਾੜਾ, ਆਪਾਂ ਇੱਥੋਂ ਥੋੜੀ ਦਿਖਾਉਣੇ ਆ। ਸੋ ਦੋਸਤੋ ਪਿੱਛੋਂ ਹਵਾਨਾ ਦੇਖਿਓ, ਹਜੇ ਝੋਟੀ ਲੱਗਦਾ ਹੈ ਵੀ 2-4 ਦਿਨ ਲੈ ਜੂਗੀ ਤਾਂ ਉਹਦੇ ਨਾਲ ਹੋਰ ਇਹਨੇ ਤਿਆਰ ਹੋ ਜਾਣਾ। ਬਈ ਮਾੜਾ ਇੱਧਰ ਦੀ ਆ ਕੇ ਹਿਲਾ ਲਓ ਭਾਵੇਂ ਇਹਨੂੰ, ਮਾੜਾ ਧੱਕ ਦਿਓ ਪਰਾਂ ਨੂੰ। ਹੁਣ ਦੋਸਤੋ ਹਵਾਨਾ ਦੇਖੋ ਕਰਮ ਵਾਲੀ ਦਾ। ਸੋ ਬਹੁਤ ਸੋਹਣੀ ਪਹਿਲਣ ਝੋਟੀ ਤੁਹਾਨੂੰ ਦਿਖਾ ਰਿਹਾ ਮੈਂ, ਥਣ ਹਵਾਨੇ ਵੱਲੋਂ ਵੀ ਤੇ ਢਾਂਚੇ ਵੱਲੋਂ ਵੀ, ਪੁੜਿਆਂ 'ਚ ਟੋਏ ਪਾਉਂਦੀ ਆਉਂਦੀ ਹੈ।
ਤੋਰ ਲਗੀ
ਹਾਂ ਲੈ ਚਲੋ ਬਈ, ਬਣਤਰ ਦੇਖੋ ਝੋਟੀ ਦੀ, ਲੰਬਾਈ ਫੁੱਲ ਆ ਦੋਸਤੋ ਉਮਰ ਦੇ ਹਿਸਾਬ ਤੇ, ਹਾਈਟ ਵੀ ਸੋਹਣੀ ਹੈ, ਢਾਂਚੇ ਦੀ ਬਣਾਵਟ, ਪੁੜਿਆਂ ਦੀ ਬਣਾਵਟ ਦੇਖੋ ਇਹਦੇ ਦੀ। ਸੋ ਇੱਥੋਂ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਥੋੜਾ ਬਹੁਤ ਕਈ ਵਾਰ ਨਾ ਧੁੱਪ ਛਾਂ ਦਾ ਚੱਕਰ ਬਣ ਜਾਂਦਾ, ਕੋਸ਼ਿਸ਼ ਹੈ ਵੀ ਬੈਕ ਸਾਈਡ ਤੇ ਰਹਿ ਕੇ ਤੁਹਾਨੂੰ ਵਧੀਆ ਤਰੀਕੇ ਨਾਲ ਇਹਦਾ ਹਵਾਨਾ ਦਿਖਾ ਸਕਾਂ। ਆ ਲਿਆਓ ਬਈ, ਇਹ ਥੱਲੇ ਦੀ ਤੋਰ ਲਓਗੇ।
ਲੈ
ਸੋ ਹੁਣ ਦੋਸਤੋ ਫੇਰ ਇਹਨੂੰ ਤੁਸੀਂ ਜੱਜਮੈਂਟ ਇਹਦੀ ਕਰੋ ਝੋਟੀ ਦੀ। ਇੱਕ ਚੰਗੀ ਸੋਹਣੀ ਝੋਟੀ ਤੁਹਾਨੂੰ ਦਿਖਾ ਰਿਹਾ। ਇਹ ਬਾਈ ਕੋਲ ਪਸ਼ੂ ਪਹਿਲਾਂ ਤੋਂ ਹੀ ਚੰਗੇ ਰਹੇ ਆ। ਮੈਂ 2 ਸਾਲ ਪਹਿਲਾਂ ਵੀ ਇੱਥੇ ਪਸ਼ੂ ਦੇਖੇ ਸੀ ਤੇ ਉਹ ਵੀ ਬੜੇ ਸੋਹਣੇ ਉਦੋਂ ਸੀਗੇ। ਉਸ ਝੋਟੀਆਂ ਇਹਨਾਂ ਚੋਂ ਹੀ ਹੋਣਗੀਆਂ ਉਹਨਾਂ ਦੇ ਵਿੱਚ ਵੀ। ਬਾਕੀ ਉਹ ਮੱਝ ਜਿਹੜੀ ਆ ਉਹ ਤਾਜ਼ੀ ਸੂਈ ਸੀ ਮੌਕੇ ਤੇ, ਉਹ ਵੀ ਬੜੀ ਕਮਾਲ ਦੀ ਸੀਗੀ। ਘੁਮਾਉਣੀ ਹੈ ਜਾਂ ਤਾਂ ਇੱਥੇ ਖੜੀ ਰਹਿਣ ਮਾੜਾ। ਹਵਾਨਾ ਦੱਸੋ ਹੁਣ ਦੇਖ ਲਓ, ਕਲੀਅਰ ਹੀ ਦਿਖਾ ਰਹੀ ਹੈ। ਬਹੁਤੇ ਗੇੜੇ ਕਢਾਉਣ ਨਾਲੋਂ ਤੁਹਾਨੂੰ ਹਵਾਨਾ ਇਸੇ ਤਰ੍ਹਾਂ ਹੀ ਜੱਜਮੈਂਟ ਹੋ ਜੂਗੀ। ਹਜੇ ਦਿਨ ਲਊਗੀ ਝੋਟੀ, ਬਿੱਥੀ ਜਿੰਨੀ ਇਹਦੇ ਥਣਾਂ 'ਚ ਦੱਸੋ ਇਹ ਟਾਵੇਂ ਟਾਵੇਂ ਪਸ਼ੂਆਂ ਦੇ ਮਿਲੂਗੀ। ਤੇ ਦੂਜੀ ਗੱਲ ਇਹ ਵੀ ਕਹਿ ਸਕਦੇ ਹਾਂ ਵੀ ਪਹਿਲਣ ਝੋਟੀ ਦਾ ਇਦਾਂ ਦਾ ਥਣ ਵੀ ਕਦੇ ਕਦੇ ਹੀ ਨਿਕਲਦਾ। ਫਿਰ ਉਧਰ ਨੂੰ ਬਾਈ ਘੁਮਾ ਲਓ ਇੱਕ ਗੇੜਾ, ਤੋਰ ਦਈਏ।
ਉਸੇ ਪਾਸੇ ਕਮਾ ਲੱਗੀ।
ਹਾਂ, ਸੋ ਇੱਕ ਗੇੜਾ ਹੋਰ ਦੋਸਤੋ, ਇੱਥੇ ਥੋੜੀ ਫਰਸ਼ ਬਾਈ ਦੇ ਲੱਗੀ ਵੀ ਹੈ ਤੇ ਐਂ ਲੱਗਦਾ ਪਸ਼ੂ ਤਿਲਕੇ ਨਾ,
ਇੱਥੋਂ ਬੜਾ ਡਰ ਲੱਗਦਾ
ਉਹਦੇ ਕਰਕੇ ਡਰ ਲੱਗਦਾ, ਪਰ ਤੋਰ ਕੇ ਤੁਹਾਨੂੰ ਦਿਖਾਉਣੇ ਆ। ਇੱਕ ਚੀਜ਼ ਇਹ ਵੀ ਹੈ ਵੀ ਜੇ ਸ਼ੌਂਕ ਰੱਖਦੇ ਹੋ ਪਸ਼ੂਆਂ ਦਾ ਤੇ ਥੋੜੀ ਖੇਚਲ ਇਹ ਵੀ ਕਰ ਲਿਆ ਕਰੋ ਵੀ ਜਿੰਨਾ ਥਾਂ ਕੱਚਾ ਰਹਿ ਸਕੇ ਮੱਝਾਂ ਵਾਸਤੇ ਉਹ ਜ਼ਰੂਰ ਰੱਖ ਲਿਆ ਕਰੋ, ਕਿਉਂਕਿ ਫਰਸਾਂ ਚੰਗੀਆਂ ਤਾਂ ਲੱਗਦੀਆਂ, ਸੋਹਣੀਆਂ ਵੀ ਲੱਗਦੀਆਂ, ਪਰ ਪਸ਼ੂਆਂ ਵਾਲੇ ਘਰ 'ਚ ਦਿੱਕਤ ਦਿੰਦੀ ਹੈ ਫਰਸ਼ ਜਦੋਂ ਜ਼ਿਆਦਾ ਲੱਗ ਜਾਂਦੀ ਹੈ। ਕੱਚਾ ਥਾਂ ਜ਼ਰੂਰ ਦਿਆ ਕਰੋ ਪਸ਼ੂਆਂ ਵਾਸਤੇ। ਹਵਾਨਾ ਦੋਸਤੋ ਇੱਥੋਂ ਕਲੀਅਰ ਹੁਣ ਹੋ ਗਿਆ ਹੋਣਾ ਤੁਹਾਨੂੰ। ਲਿਆਓ ਬਾਈ ਮੋੜ ਲਓ ਭਾਵੇਂ। ਵੈਸੇ ਇੱਧਰਲੇ ਪਾਸੇ ਕੱਚਾ ਥਾਂ ਬਾਈ ਦਾ ਪਸ਼ੂ ਬੰਨਣ ਵਾਸਤੇ, ਪਰ ਜਦੋਂ ਜ਼ਿਆਦਾ ਫਰਸ਼ ਲੱਗ ਜੇ ਉਦੋਂ ਸਲਿੱਪ ਹੁੰਦੇ ਆ ਪਸ਼ੂ।
ਪਰ
ਸੋ ਦੋਸਤੋ ਥੋੜੀ ਜਿਹੀ ਅੰਦਰ ਅੰਦਰ ਤੋਰਦੇ ਆ। ਹਵਾਨਾ ਜਿੰਨਾ ਵੀ ਹੈ ਨਾ ਉਹ ਚੌਰਸ ਹੈ, ਕਿਉਂਕਿ ਥਣਾਂ 'ਚ ਬਿੱਥੀ ਇਕੁਅਲ ਹੈ, ਅਗਲੇ ਪਿਛਲੇ ਥਣਾਂ ਦੇ ਵਿੱਚ ਆਪਸ ਵਿੱਚ ਬਿੱਥੀ ਸਾਰੇ ਥਣਾਂ ਦੀ ਬੜੀ ਚੰਗੀ ਹੈ, ਉਹਦੇ ਕਰਕੇ ਹਵਾਨਾ ਜਿਹੜਾ ਉਹ ਚੌਰਸ ਪਿਆ ਹੈ, ਮੁੱਢ ਦੇ ਵਿੱਚੋਂ ਵੀ ਚੌੜਾ ਹਵਾਨਾ ਹੈ। ਸੋ ਇਹਦਾ ਢਾਂਚਾ ਤੁਸੀਂ ਦੇਖ ਲਓ, ਕੱਢ ਲਓ ਬਾਹਰ ਇੱਥੋਂ ਦੀ।
ਸੋਹਣੇ ਪਸ਼ੂ ਦੀ ਜਦੋਂ ਵੀਡੀਓ ਬਣਾਈ ਦਾ ਦੋਸਤੋ, ਉਦੋਂ ਇਹ ਹੁੰਦਾ ਵੀ 10 ਮਿੰਟ ਲੱਗ ਜਾਣਗੇ ਤਾਂ ਵੀ ਕੋਈ ਡਰ ਨਹੀਂ, ਕਿਉਂਕਿ ਜਿਹੜਾ ਭਰਾ ਵੇਖ ਰਿਹਾ ਉਹਦੀਆਂ ਵੀ ਅੱਖਾਂ ਨੂੰ ਉਹ ਸਕੂਨ ਦਿੰਦਾ ਚੰਗਾ ਪਸ਼ੂ। ਲੈ ਆਓ ਬਈ ਬੰਦ। ਸੋ ਇਹ ਪਹਿਲੇ ਨੰਬਰ ਤੇ ਝੋਟੀ ਦੋਸਤੋ, ਪਹਿਲਾ ਸੂਆ ਹੈ। ਆਸ ਹੈ ਵੀ ਤੁਹਾਨੂੰ ਪਸੰਦ ਆਊਗੀ, ਜਿਹਨੂੰ ਜਚੇ ਉਹ ਵੀਰ ਤਸੱਲੀ ਕਰ ਲਿਓ ਜੇ। ਰੇਟ ਫੋਨ ਦੇ ਉੱਤੇ ਬਾਈ ਨੇ ਰੱਖੇ ਆ ਦੋਸਤੋ, ਜਿਹੜਾ ਪਸ਼ੂ ਵੇਚਣਾ ਕਿਸੇ ਨੇ ਵੀ ਉਹਦਾ ਹੱਕ ਹੁੰਦਾ ਆਪਦੀ ਚੀਜ਼ ਦਾ ਮੁੱਲ ਆਪਦੇ ਹਿਸਾਬ ਨਾਲ ਕਰਦਾ, ਉਹ ਤੁਸੀਂ ਫੋਨ ਦੇ ਉੱਤੇ ਕਨਫਰਮ ਕਰ ਲਿਓ। ਉੱਤੋਂ ਢਾਂਚਾ ਦੇਖੋ ਬਾਈ, ਪਿੰਡੇ ਤੇ ਹੱਥ ਮਾਰ ਕੇ ਪੂਛ ਫੜ ਲਿਓ ਮਾੜੀ। ਸੋ ਹੁਣ ਹਵਾਨਾ ਦੇਖੋ ਝੋਟੀ ਦਾ,
ਐਨ ਬਈ ਠੰਡੀ ਪੂਰੀ ਲੈ।
ਠੀਕ ਹੈ, ਠੰਡੀ ਸੀਲ ਤਾਂ ਦੋਸਤੋ ਫੁੱਲ ਹੈ, ਪਰ ਬਾਈ ਖੜੀ ਰਹਿਣ ਦਿਓ ਬਸ। ਹਵਾਨਾ ਦੋਸਤੋ ਹੁਣ ਦੇਖੋ, ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਇਹਦਾ ਹਵਾਨਾ ਮੈਨੂੰ ਬਹੁਤ ਚੌੜਾ ਨਜ਼ਰ ਆ ਰਿਹਾ, ਮੈਂ ਇਸ ਕਰਕੇ ਜ਼ਿਆਦਾ ਤੋਰ ਰਿਹਾ ਸੀ। ਛੱਡ ਦਿਓ ਬਾਈ। ਇਸ ਸਾਈਡ ਤੋਂ ਵੀ ਦੱਸੋ ਇਹਦੀ ਤੁਸੀਂ ਬਣਾਵਟ ਦੇਖੋ, ਸਿੰਗ ਮੁੜੇ ਵੇ ਆ, ਕੁੰਡੇ ਆ ਸਿੰਗ, ਪਰ ਥੋੜਾ ਜਿਹਾ ਹੋਰ ਨੇੜੇ ਮੁੜਦਾ ਕਿਆ ਬਾਤਾਂ ਹੋ ਜਾਂਦੀਆਂ, ਪਰ ਫਿਰ ਵੀ ਚੰਗੀ ਲੱਗਦੀ ਹੈ ਝੋਟੀ। ਇਹ ਤੋਂ ਬਿਨਾਂ ਆਪਾਂ ਦੂਜੀ ਮੱਝ ਬਾਰੇ ਵੀ ਗੱਲਬਾਤ ਕਰਾਂਗੇ। ਸੋ ਇਹ ਝੋਟੀ ਦਾ ਹਵਾਨਾ ਤੁਹਾਨੂੰ ਕਲੀਅਰ ਦਿਖਾਤਾ ਹੈ। 2 ਨੰਬਰ ਤੇ ਜਿਹੜੀ ਮੱਝ ਹੈ ਇਹਦੀ ਡਿਟੇਲ ਬਾਈ ਤੋਂ ਲੈਂਦੇ ਆ। ਗੁਰਪਿਆਰ ਬਾਈ, ਜਿਹੜੀ ਸਾਹਮਣੇ ਮੱਝ ਖੜੀ ਦਿਸਦੀ ਹੈ, ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ। ਇਹ ਬਾਈ ਤੀਜਾ ਸੂਆ ਜੀ।
ਤੀਜਾ ਸੂਆ ਸੂਊਗੀ, ਠੀਕ ਹੈ।
ਹਾਂਜੀ।
ਅੱਛਾ, ਕਿੰਨਾ ਟਾਈਮ ਲੈਂਦੀ ਹੈ ਹਜੇ ਸੂਣ ਦੇ ਵਿੱਚ?
ਇਹ ਬਈ 20 ਦਿਨ ਲੈ ਜੂਗੀ ਹੈ।
ਹਜੇ 20 ਦਿਨ ਲੈ ਜੂਗੀ।
ਹਾਂਜੀ।
ਅੱਛਾ, ਦੁੱਧ ਕਿੰਨਾ ਕੁ ਦਿੱਤਾ ਦੂਜੇ ਸੂਏ 'ਚ?
ਇਹਨੇ 18 ਕਿਲੋ ਦਿੱਤਾ ਬਈ।
ਦੂਜੇ ਸੂਏ 'ਚ 18 ਕਿਲੋ ਚੋਇਆ।
ਹਾਂਜੀ।
ਇਹਦਾ ਵੀ ਰੇਟ ਵੀ ਫਿਰ ਫੋਨ ਤੇ ਹੀ ਰਹੂਗਾ, ਠੀਕ ਹੈ।
ਹਾਂਜੀ, ਫੋਨ ਤੇ।
ਸੋ ਦੋਸਤੋ ਇੱਕ ਵਾਰ ਬਾਈ ਹੋਏ ਪਾਸੇ ਤੀਜਾ ਸੂਆ ਝੋਟੀ ਦੇਖੋ, ਦੂਜੇ ਸੂਏ ਵਾਲਾ ਰੁੱਖ ਹੀ ਹੈ ਝੋਟੀ ਦਾ। ਤੁਸੀਂ ਦੇਖੋਗੇ ਨਾ ਤਾਂ ਸਿੰਗਾਂ ਵੱਲੋਂ ਕੋਈ ਤੁਹਾਨੂੰ ਜਿਹੜਾ ਇਹ ਲੱਗਣਾ ਵੀ ਜ਼ਿਆਦਾ ਉਮਰ ਹੋਊਗੀ, ਸਿੰਗ ਵੀ ਛੋਟਾ ਕੁੰਡਾ ਸਿੰਗ ਹੈ, ਬਣਤਰ ਬੜੀ ਪਿਆਰੀ ਹੈ, ਥਣਾਂ 'ਚ ਬਿੱਥੀ ਇਹਦੇ ਵੀ ਚੰਗੀ ਹੈ। ਥੋੜੀ ਬਹੁਤ ਤੋਰਾਂਗੇ ਵੀ ਵੈਸੇ, ਕਿਉਂਕਿ ਇੱਕ ਮੱਝ ਦੀ ਵੀਡੀਓ ਬਣਾਉਣੀ ਸੀਗੀ ਝੋਟੀ ਪਹਿਲਣ ਦੀ, ਪਰ ਇਹ ਤਿਆਰ ਹੁੰਦੀ ਆਉਂਦੀ ਹੈ ਤਾਂ ਨਾਲ ਤੁਹਾਨੂੰ ਦਿਖਾ ਹੀ ਦਿੰਨੇ ਆ। ਕਈ ਵਾਰ ਕਿਸੇ ਭਰਾ ਨੇ ਦੋ ਨਗ ਖਰੀਦਣੇ ਹੁੰਦੇ ਆ ਤਾਂ ਉਹਨੂੰ ਸੌਖਾ ਹੋ ਜਾਂਦਾ। ਸੋ ਇਹ ਖੋਲ ਕੇ ਤੋਰ ਦਿੰਨੇ ਆ ਦੋਸਤੋ। ਬਹੁਤ ਸੋਹਣਾ ਢਾਂਚਾ ਇਸ ਮੱਝ ਦਾ ਵੀ, ਇਹ ਵੀ ਫੋਰ ਸੇਲ ਹੈ। ਸੋ ਇਹ ਵੀ ਮੱਝ ਦੋਸਤੋ ਦੇਖੋ ਤੁਸੀਂ, ਕਾਫੀ ਵਜਨ ਇਹਦਾ, ਥਣਾਂ 'ਚ ਬਿੱਥੀ ਚੰਗੀ ਹੈ, ਹਵਾਨਾ ਚੰਗਾ ਇਹਦਾ ਵੀ, ਬਹੁਤ ਸੋਹਣਾ ਹਵਾਨਾ ਬਣਾਊਗੀ ਕਰਮਾਂ ਵਾਲੀ, ਹਜੇ ਦਿਨ ਲੈਂਦੀ ਹੈ 20 ਸੂਣ ਦੇ ਵਿੱਚ। ਸੋ ਇਹ ਦੋ ਮੱਝਾਂ ਦੋਸਤੋ ਟੌਪ ਦੀਆਂ ਹੀ ਆ ਬਾਈ ਕੋਲ, ਇੱਕ ਇਹ ਤੀਜਾ ਸੂਆ ਸੂੰਦੀ ਮੱਝ ਤੇ ਇੱਕ ਪਹਿਲਾ ਸੂਆ ਸੂੰਦੀ ਝੋਟੀ। ਸੋ ਦੋਨੇ ਹੈ ਤਾਂ ਝੋਟੀ ਪੱਖ ਹੀ ਹੈ ਇਹਨਾਂ ਦਾ, ਮਤਲਬ ਇਹ ਵੀ ਮੱਝ ਜਿਹੜੀ ਹੈ ਸੂਆ ਤੀਜਾ, ਕਿਉਂਕਿ ਹਰੇਕ ਵਰੇ ਬਾਈ ਕੋਲ ਪਸ਼ੂ ਸੂੰਦੇ ਆ, ਉਹਦੇ ਕਰਕੇ ਇਹ ਜਿਹੜਾ ਉਹ ਤੀਜੇ ਸੂਏ ਛੋਟੀ ਉਮਰ ਦੇ ਵਿੱਚ ਹੀ ਸੂ ਰਹੀ ਹੈ।
ਹਾਂਜੀ।
ਹਵਾਨਾ ਇੱਥੋਂ ਕਲੀਅਰ ਦਿਸਦਾ ਹੀ ਹੈ। ਇਹਨੂੰ ਬਹੁਤੇ ਗੇੜੇ ਇਹਦੇ ਨਹੀਂ ਕਢਾਵਾਂਗੇ ਕਿਉਂਕਿ ਹਜੇ ਕੱਚੀ ਹੈ, ਤਾਂ ਝੋਟੀ ਜਿਹੜੀ ਉਹ ਤੁਹਾਨੂੰ ਵਾਰ-ਵਾਰ ਬਹੁਤੀ ਵਾਰ ਤੋਰ ਕੇ ਦਿਖਾਈ ਹੈ, ਇਸ ਕਰਕੇ ਵੀ ਜਿਹਨੂੰ ਪਸੰਦ ਹੋਵੇ ਉਹਨੂੰ ਤਸੱਲੀ ਹੋ ਜੇ। ਬਾਕੀ ਮੱਝ ਵੀ ਆ ਕੇ ਦੇਖ ਲਓ।
ਠੰਡੀ ਸੀਲ ਪੂਰੀ ਆ ਬਈ, ਠੰਡੀ ਸੀਲ ਪੂਰੀ ਹੈ।
ਹਾਂ ਬਾਈ ਠੀਕ ਹੈ, ਠੰਡੀ ਸੀਲ ਦੋਸਤੋ ਇਹ ਵੀ ਫੁੱਲ ਹੈ।
ਇਹਦਾ ਹੁਣ ਹੀ ਆਪਾਂ ਬਹਿ ਕੇ ਵਿਖਾ ਦਿੰਨੇ ਆ ਰੇਟ।
ਅੱਛਾ, ਐਵੇਂ ਬਾ ਲੈਂਦੀ ਹੈ।
ਹਾਂਜੀ।
ਤੇ ਦੋਸਤੋ ਕਈ ਵਾਰ ਉੱਪਰਾ ਬੰਦੇ ਤੋਂ ਡਰ ਜੇ ਪਸ਼ੂ, ਠੀਕ ਹੈ ਨਾ।
ਇੱਧਰ ਮਾੜਾ ਉੱਪਰੇ ਤੋਂ ਤਾਂ ਭਾਵੇਂ ਕਰੇ।
ਠੀਕ ਹੈ।
ਇਹ ਬਾਈ ਦੀ ਸੰਭਾਲ ਬਹੁਤ ਚੰਗੀ ਹੈ ਦੋਸਤੋ, ਇਹ ਗੱਲ ਜ਼ਰੂਰ ਧਿਆਨ 'ਚ ਰੱਖਿਓ। ਦੇਖ ਸਕਦੇ ਹੋ ਦੋਸਤੋ। ਠੀਕ ਹੈ ਬਾਈ, ਇਹ ਗੱਭਣ ਮੱਝ ਦੇ ਥਣ ਪਲੋਸੇ ਬਾਈ ਨੇ। ਓਪਰੇ ਬੰਦੇ ਤੋਂ ਪਸ਼ੂ ਡਰ ਸਕਦਾ ਹੁੰਦਾ ਤੇ ਪਰ ਇਹ ਨਹੀਂ ਡਰਦੀ ਉਵੇਂ ਵੀ। ਬਾਈ ਹੋਇਓ ਪਾਸੇ ਮਾੜਾ ਜਿਹਾ, ਕਈ ਵਾਰ ਪਸ਼ੂ ਨਾ ਡਰ ਜਾਂਦਾ। ਮੈਂ ਹਵਾਨਾ ਦਿਖਾ ਦਿਆਂ। ਸੋ ਦੋਸਤੋ, ਹੁਣ ਇਹ ਆਸੇ ਪਾਸੇ ਨੂੰ ਜਾਊ ਤਾਂ ਹਵਾਨਾ ਨੋਟ ਕਰ ਲਿਓ। ਬਾਈ ਪੂਛ ਫੜ ਲਿਓ ਮਾੜੀ ਜਿਹੀ ਦੀ। ਹਵਾਨੇ ਦਾ ਰੁਖ ਅੱਜ ਵੀ ਚੰਗਾ ਹੈ, ਪਰ ਅਜੇ 20 ਦਿਨ ਪਏ ਆ ਕਰਮਾਂ ਵਾਲੀ ਦੇ, ਫਿਰ ਵੀ ਤੁਸੀਂ ਦੇਖੋ ਤਿਆਰੀ ਚੰਗੀ ਫੜਦੀ ਆਉਂਦੀ ਹੈ। ਹਵਾਨਾ ਕਾਫੀ ਚੰਗਾ ਤਿਆਰ ਕਰੂ। ਮਾੜਾ ਹਿਲਾਇਓ ਪੈਰ ਨੂੰ, ਉੱਤੋਂ ਹੀ ਹਿਲਾ ਦਿਓ ਬਾਈ, ਧੱਕ ਦਿਓ। ਹਾਂ, ਐਵੇਂ ਪੱਟ ਲੂਗੀ ਪੈਰ। ਸੋ ਹੁਣ ਹਵਾਨਾ ਦੋਸਤੋ ਤੁਹਾਨੂੰ ਕਲੀਅਰ ਦਿਸ ਗਿਆ ਨਾ। ਛੱਡ ਦਿਓ ਬਾਈ ਪੂਛ। ਉੱਤੋਂ ਢਾਂਚੇ ਦੀ ਚੌੜਾਈ ਵੀ ਨੋਟ ਕਰਿਓ, ਬਹੁਤ ਵੱਡੀ ਮੱਝ ਹੈ ਵੀ। ਸੋ ਇਹ ਦੋ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ। ਤੁਸੀਂ ਤਸੱਲੀ ਕਰਿਓ ਜੇ ਆ ਕੇ ਜਿਹੜਾ ਪਸ਼ੂ ਤੁਹਾਨੂੰ ਜਚੂ। ਧੰਨਵਾਦ।